ਸਾਨੂੰ ਜਿਹੜਾ ਗੇੜੇ ਨਾਲ ਘੁਮਾ ਘੁਮਾ ਕੇ ਸਾਡੀ ਖੇਤੀ ਹੈ ਜਿਹੜੀ ਅੱਜ ਅੱਜ ਖੇਤੀ ਕਰਨ ਨੂੰ ਕੋਈ ਤਿਆਰ ਹੀ ਨਹੀਂ। ਖੇਤੀ ਛੱਡਣ ਲਈ ਵੱਡਾ ਹਿੱਸਾ ਬਾਹਰ ਜਾ ਰਿਹਾ। ਉਹ ਕਹਿੰਦੇ ਜੀ ਇੱਕ ਬੱਲੀ ਦੇ ਵਿੱਚ ਇੱਕ ਦਾਣੇ ਦੇ ਹਰਾ ਕਰਨ ਤੇ ਤੇ ਅੱਸੀ ਦਾਣੇ ਪੈਦਾ ਹੋ ਜਾਂਦੇ ਤੇ ਖੇਤੀ ਦੇ ਵਿੱਚ ਬਹੁਤ ਵੱਡਾ ਮੁਨਾਫਾ ਹੈ। ਇਹ ਗੱਲ ਕਹਿੰਦੇ ਨੇ ਕਿ ਜਿਹੜੀ ਅੱਜ ਖੇਤੀ ਕਰ ਰਿਹਾ ਕਿਸਾਨ, ਉਸ ਖੇਤੀ ਦੇ ਉੱਤੇ ਖਰਚਾ ਕਿੰਨਾ ਆ ਰਿਹਾ ਹੈ ਤੇ ਪੈਦਾ ਕਿੰਨੀ ਹੋ ਰਹੀ ਹੈ। ਸੋ ਇਸ ਕਰਕੇ ਕਿ ਜਿਹੜੀ ਅੱਜ ਅਸੀਂ ਖੇਤੀ ਕਰ ਰਹੇ ਹਾਂ, ਇਸ ਖੇਤੀ ਤੇ ਜਿਹੜਾ ਭਾਵੇਂ ਅਸੀਂ ਖਾਦ ਦੀ ਗੱਲ ਕਰੀਏ, ਭਾਵੇਂ ਅਸੀਂ ਡੀਜ਼ਲ ਦੀ ਗੱਲ ਕਰੀਏ ਤੇ ਭਾਵੇਂ ਅਸੀਂ ਖੇਤੀ ਦੇ ਵਿੱਚ ਜਿਹੜੇ ਸੰਦਾਂ ਦੀ ਗੱਲ ਕਰੀਏ, ਤਾਂ ਜਿਹੜਾ ਸੰਦ ਸਾਨੂੰ ਪੰਜ ਰੁਪਿਆਂ ਦਾ ਜਾਂ ਦਸ ਰੁਪਿਆਂ ਦਾ ਮਿਲ ਜਾਂਦਾ ਸੀ, ਅੱਜ ਉਹ ਸੰਦ ਸਾਨੂੰ ਚਾਰ ਸੌ ਪੰਜ ਸੌ ਤੋਂ ਘੱਟ ਨਹੀਂ ਮਿਲਦਾ। ਸੋ ਜਦੋਂ ਅੱਜ ਇੱਥੇ ਸਾਡੇ ਇਲੈਕਸ਼ਨ ਹੋ ਰਹੇ ਨੇ ਤੇ ਉਹ ਲੋਕ ਵੱਡੀ ਪੱਧਰ ਤੇ ਜਿਹੜਾ ਫੰਡ ਦੇਣਗੇ, ਤਾਂ ਫਿਰ ਉਹ ਨੀਤੀ ਹੈ ਜਿਹੜੀ ਉਹਨਾਂ ਦੇ ਹੱਕ ਦੇ ਵਿੱਚ ਜਾਣੀ ਹੈਗੀ, ਸਾਡੇ ਖਿਲਾਫ ਜਾਣੀ ਹੈ। ਇਸ ਕਰਕੇ ਅੱਜ ਖੇਤੀ ਹੈ ਜਿਹੜੇ ਘਾਟੇ ਦਾ ਸੌਦਾ ਬਣ ਕੇ ਖੜੀ।
ਪਰ ਜਿਹੜੀਆਂ ਸਰਕਾਰਾਂ ਨੇ ਉਹ ਤਾਂ ਕਹਿੰਦੇ ਦੇਖੋ ਕਿਸਾਨਾਂ ਨੂੰ ਜਿਹੜੇ ਸੰਦ ਦਿੰਦੇ ਆ ਉਹਨਾਂ ਤੇ ਸਬਸਿਡੀਆਂ ਦਿੰਦੇ ਆ, ਬਿਜਲੀ ਫ੍ਰੀ ਦੇ ਰਹੇ ਆ।
ਸੋ ਜਿਹੜੀ ਬਿਜਲੀ ਦੀ ਗੱਲ ਕਰ ਰਹੇ ਨੇ, ਜਿਹੜੇ ਸੰਦਾਂ ਦੀ ਗੱਲ ਕਰ ਰਹੇ ਨੇ ਕਿ ਇਹਨਾਂ ਨੇ ਜਿਹੜੀਆਂ ਫੈਕਟਰੀਆਂ ਜਿਹੜੀਆਂ ਸੰਦ ਬਣਾਉਂਦੀਆਂ, ਸੋ ਜਿਹੜੀ ਸਬਸਿਡੀ ਹੈ ਉਹਨਾਂ ਫੈਕਟਰੀਆਂ ਦੇ ਮਾਲਕਾਂ ਨੂੰ ਜਾਂਦੀਆਂ। ਜਿਹੜਾ ਸੰਦ ਲੱਖ ਰੁਪਏ ਦਾ ਬਣਨਾ ਜਾਂ ਲੱਖ ਰੁਪਏ ਦਾ ਆਉਣਾ ਤੇ ਉਹਦੀ ਸੰਦ ਦੀ ਕੀਮਤ ਹੈ ਜਿਹੜੀ ਪੌਣੇ ਦੋ ਲੱਖ ਰੁਪਇਆ ਕਰ ਧਰਿਆ ਜਾਂਦਾ, ਤੇ ਕਿਸਾਨ ਨੂੰ ਜਿਹੜਾ ਸਬਸਿਡੀ ਵੀਹ ਹਜ਼ਾਰ ਆਉਣਾ, ਤੀਹ ਹਜ਼ਾਰ ਆਉਣਾ, ਉਹ ਪਹਿਲਾਂ ਹੀ ਉਹਦੇ ਉੱਤੇ ਧਰ ਕੇ ਹੋਰ ਵੱਧ ਜਿਹੜਾ ਮਤਲਬ ਦਸ ਵੀਹ ਹਜ਼ਾਰ ਰੁਪਇਆ ਉਹਦੇ ਕੋਲੋਂ ਵਸੂਲਿਆ ਜਾਂਦਾ, ਤੇ ਕਿਸਾਨ ਭੋਲਾ, ਉਹਨੂੰ ਪਤਾ ਨਹੀਂ ਵੀ ਮੈਨੂੰ ਸਰਕਾਰ ਨੇ ਸਬਸਿਡੀ ਦੇਤੀ ਤੇ ਮੈਂ ਸੰਦ ਲੈ ਲਾਂ।
ਕੋਈ ਸਮਾਂ ਸੀ ਜਦੋਂ ਸਾਡਾ ਦੇਸ਼ ਹੈ ਜਿਹੜਾ ਭੁੱਖਮਰੀ ਨਾਲ ਜੂਝ ਰਿਹਾ ਸੀ, ਉਦੋਂ ਪੂਰੇ ਦੇਸ਼ ਦਾ ਢਿੱਡ ਭਰਨ ਦੇ ਲਈ ਪੰਜਾਬ ਦਾ ਕਿਸਾਨ ਮੂਹਰੇ ਆਇਆ ਸੀ। ਪੰਜਾਬ ਦੇ ਕਿਸਾਨ ਨੇ ਝੋਨੇ ਦੀ ਖੇਤੀ ਸ਼ੁਰੂ ਕੀਤੀ ਸੀ, ਜਿਹਦੇ ਨਾਲ ਸਾਡਾ ਪਾਣੀ ਵੀ ਨੀਵਾਂ ਹੋ ਗਿਆ ਤੇ ਕਿਸਾਨ ਦੂਜੀਆਂ ਫਸਲਾਂ ਤੋਂ ਹਟ ਵੀ ਗਿਆ। ਪਰ ਕੇਂਦਰ ਸਰਕਾਰ ਦੀ ਹਮੇਸ਼ਾ ਕਿਸਾਨਾਂ ਦੇ ਵਿਰੋਧ ਨੀਤੀ ਦੇ ਕਰਕੇ ਅੱਜ ਜਿਹੜੇ ਕਿਸਾਨ ਨੇ ਆਪਣੀਆਂ ਹਕੀਕੀ ਮੰਗਾਂ ਨੂੰ ਲੈ ਕੇ ਬਾਰਡਰ ਦੇ ਉੱਤੇ ਬੈਠੇ। ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਹਾਂ। ਕਿਸਾਨ ਆਗੂ ਬਲਦੇਵ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਮੋਰਚਾ ਕਿੱਧਰ ਨੂੰ ਜਾ ਰਿਹਾ ਹੈ। ਬਈ ਸਤਿ ਸ਼੍ਰੀ ਅਕਾਲ ਜੀ, ਮੋਰਚਾ ਤੁਹਾਡਾ ਕਿੱਧਰ ਨੂੰ ਜਾ ਰਿਹਾ?
ਸੋ ਪਹਿਲਾਂ ਤਾਂ ਜਿਹੜੇ ਸਾਡੇ ਤੁਹਾਡੇ ਇਸ ਚੈਨਲ ਰਾਹੀਂ ਜਾਂ ਇਸ ਪੇਜ ਰਾਹੀਂ ਜਿਹੜੇ ਵੀ ਸਾਡੇ ਸਰੋਤੇ ਸਾਨੂੰ ਦੇਖ ਰਹੇ ਨੇ, ਸੋ ਉਹਨਾਂ ਸਾਰਿਆਂ ਨੂੰ ਅਤੇ ਤੁਹਾਡੇ ਜਿਹੜੇ ਸਾਰੀ ਜਿਹੜੀ ਚੈਨਲ ਦੀ ਟੀਮ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਮੋਰਚਾ ਜਿਹੜਾ ਇਹ ਚੜ੍ਹਦੀ ਕਲਾ ਵਾਲਾ ਹੈ ਔਰ ਮੋਰਚਾ ਜਿੱਤ ਵੱਲ ਜਾ ਰਿਹਾ ਹੈ। ਸੋ ਮੋਰਚਾ ਪੂਰੇ ਤਰ੍ਹਾਂ ਜੇ ਕਹਿਣਾ ਹੋਵੇ ਪੀਸਫੁੱਲ ਅੱਗੇ ਵਧ ਰਹੇ ਹਾਂ।
ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਵੀ ਜੇ ਸਾਡੀ ਸਰਕਾਰ ਆ ਗਈ, ਅਸੀਂ ਐਮਐਸਪੀ ਦੇ ਦਿਆਂਗੇ। ਵਿਸ਼ਵਾਸ ਹੈ ਕਿਸਾਨਾਂ ਨੂੰ ਕਾਂਗਰਸ ਦੇ ਮੈਨੀਫੈਸਟੋ ਤੇ?
ਦੇਖੋ, ਵਿਸ਼ਵਾਸ ਤਾਂ ਵਿਸ਼ਵਾਸ ਕਰਨਾ ਪੈਂਦਾ ਹੈਗਾ, ਵਿਸ਼ਵਾਸ ਤੋਂ ਬਿਨਾਂ ਗੱਡੀ ਨਹੀਂ ਚੱਲਦੀ। ਪਰ ਸਾਡੇ ਉਹ ਲੋਕ ਹੈ ਜਿਹੜੇ ਜਿਹੜੇ ਵਿਸ਼ਵਾਸ ਘਾਤ ਕਰ ਰਹੇ ਸੀਗੇ, ਇਹ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਹੈ। ਜਿਹੜਾ ਕਿਸਾਨ ਹੈ, ਕਿਸਾਨ ਇੱਕ ਉਹ ਸ਼ੈ ਹੈ ਜਿਹੜੀ ਕਿਤੇ ਪਿੱਛੇ ਪਿਛਲੇ ਦਹਾਕਿਆਂ ਦੇ ਵਿੱਚ ਅੱਜ ਗੱਲ ਕਰੀਏ ਤਾਂ ਉਦੋਂ ਉੱਤਮ ਖੇਤੀ ਮੱਧਮ ਵਪਾਰ, ਜਿਹੜੀ ਖੇਤੀ ਹੈ ਇਹਨੂੰ ਉੱਤਮ ਮੰਨਿਆ ਗਿਆ ਸੀ। ਸੋ ਉੱਤਮ ਸੀਗੀ ਕਿਉਂਕਿ ਉਦੋਂ ਖਰਚਾ ਕੋਈ ਨਹੀਂ ਹੁੰਦਾ ਸੀ, ਜਿੰਨੀ ਅਸੀਂ ਪੈਦਾ ਕਰ ਲੈਂਦੇ ਸੀ ਸਾਡੀ ਸੀ। ਪਰ ਉਹ ਸਾਡੇ ਰਾਜਨੀਤਿਕ ਲੋਕਾਂ ਨੇ ਜਾਂ ਜਿਹੜੇ ਜਿਨ੍ਹਾਂ ਨੇ ਇਸ ਖੇਤੀ ਨੂੰ ਆਪਣੇ ਬਲਾਮੇ ਦੇ ਵਿੱਚ ਲੈਣਾ ਸੀ, ਜਾਂ ਜੇ ਕਹਿ ਲਈਏ ਜਿਹੜੇ ਖੇਤੀ ਨੀਤੀ ਘੜਨ ਵਾਲੇ ਲੋਕ ਸੀ, ਉਹਨਾਂ ਨੂੰ ਖੇਤੀ ਬਾਰੇ ਨਹੀਂ ਪਤਾ ਸੀ। ਸੋ ਉਹਨਾਂ ਨੇ ਸਾਨੂੰ ਜਿਹੜਾ ਗੇੜੇ ਨਾਲ ਘੁਮਾ ਘੁਮਾ ਕੇ ਸਾਡੀ ਖੇਤੀ ਹੈ ਜਿਹੜੀ ਅੱਜ ਅੱਜ ਖੇਤੀ ਕਰਨ ਨੂੰ ਕੋਈ ਤਿਆਰ ਹੀ ਨਹੀਂ। ਖੇਤੀ ਛੱਡਣ ਲਈ ਵੱਡਾ ਹਿੱਸਾ ਬਾਹਰ ਜਾ ਰਿਹਾ ਹੈ। ਉਹ ਕਿਉਂ ਜਾ ਰਿਹਾ? ਉਹ ਇਸ ਕਰਕੇ ਜਾ ਰਿਹਾ, ਅੱਜ ਸਾਡੀ ਖੇਤੀ ਘਾਟੇ ਦਾ ਸੌਦਾ ਬਣ ਗਈ। ਕਿਉਂ ਬਣ ਗਈ? ਕਿ ਜਿਹੜੇ ਖੇਤੀ ਨੀਤੀ ਕਰਨ ਘਾੜਨ ਘਾੜਕਨ, ਉਹ ਕਹਿੰਦੇ ਜੀ ਇੱਕ ਬੱਲੀ ਦੇ ਵਿੱਚ ਇੱਕ ਦਾਣੇ ਦੇ ਹਰਾ ਕਰਨ ਤੇ ਤੇ ਅੱਸੀ ਦਾਣੇ ਪੈਦਾ ਹੋ ਜਾਂਦੇ ਤੇ ਖੇਤੀ ਦੇ ਵਿੱਚ ਬਹੁਤ ਵੱਡਾ ਮੁਨਾਫਾ ਹੈ, ਇਹ ਗੱਲ ਕਹਿੰਦੇ ਨੇਗੇ। ਪਰ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੀ ਅੱਜ ਖੇਤੀ ਕਰ ਰਿਹਾ ਕਿਸਾਨ, ਉਸ ਖੇਤੀ ਦੇ ਉੱਤੇ ਖਰਚਾ ਕਿੰਨਾ ਆ ਰਿਹਾ ਹੈ ਤੇ ਪੈਦਾ ਕਿੰਨੀ ਹੋ ਰਹੀ ਹੈ। ਖੇਤੀ ਛੱਡ ਕੇ ਬਾਹਰ ਕਿਉਂ ਜਾ ਰਹੇ ਨੇ? ਸੋ ਇਸ ਕਰਕੇ ਕਿ ਜਿਹੜੀ ਅੱਜ ਅਸੀਂ ਖੇਤੀ ਕਰ ਰਹੇ ਹਾਂ, ਇਸ ਖੇਤੀ ਤੇ ਜਿਹੜਾ ਭਾਵੇਂ ਅਸੀਂ ਖਾਦ ਦੀ ਗੱਲ ਕਰੀਏ, ਭਾਵੇਂ ਅਸੀਂ ਡੀਜ਼ਲ ਦੀ ਗੱਲ ਕਰੀਏ ਤੇ ਭਾਵੇਂ ਅਸੀਂ ਖੇਤੀ ਦੇ ਵਿੱਚ ਜਿਹੜੇ ਸੰਦਾਂ ਦੀ ਗੱਲ ਕਰੀਏ, ਤਾਂ ਜਿਹੜਾ ਸੰਦ ਸਾਨੂੰ ਪੰਜ ਰੁਪਿਆਂ ਦਾ ਜਾਂ ਦਸ ਰੁਪਿਆਂ ਦਾ ਮਿਲ ਜਾਂਦਾ ਸੀ, ਅੱਜ ਉਹ ਸੰਦ ਸਾਨੂੰ ਚਾਰ ਸੌ ਪੰਜ ਸੌ ਤੋਂ ਘੱਟ ਨਹੀਂ ਮਿਲਦਾ। ਜਿਹੜੀ ਦਾਤੀ ਦੀ ਗੱਲ ਕਰਦੇ ਹਾਂ ਅਸੀਂ, ਕੱਖ ਵੱਢਣ ਲਈ ਸਾਨੂੰ ਰੁਪਏ ਦੀ ਮਿਲ ਜਾਂਦੀ ਸੀ, ਤੇ ਅੱਜ ਉਹ ਜਿਹੜੀ ਦਾਤੀ ਹੈ ਸਾਨੂੰ ਪੰਜਾਹ ਰੁਪਿਆਂ ਦੀ ਮਿਲਦੀ ਹੈ। ਲੋਹਾ ਉਨਾ ਹੀ ਹੈ। ਔਰ ਉਹ ਕਿਉਂ ਇੰਨਾ ਖੇਤੀ ਦੇ ਖਿਲਾਫ ਜਾ ਰਿਹਾ ਹੈ? ਉਹ ਇਸ ਕਰਕੇ ਜਾ ਰਿਹਾ ਹੈ, ਜਿਹੜੇ ਖੇਤੀ ਘਾੜ ਨੀਤੀ ਘਾੜ ਸੀਗੇ ਸਾਡੇ ਲੋਕ, ਉਹਨਾਂ ਨੇ ਸਾਡਾ ਕਾਰਖਾਨਾ ਖੇਤੀ ਹੈ ਜਿਹੜਾ, ਉਸ ਕਾਰਖਾਨੇ ਨੂੰ ਉਸ ਨਿਗਾਹ ਦੇ ਨਾਲ ਨਾ ਦੇਖਣ ਕਰਕੇ ਜਿਹੜੇ ਕਾਰਖਾਨਿਆਂ ਦੇ ਵਿੱਚੋਂ ਸਾਡੇ ਉਹ ਚੀਜ਼ਾਂ ਪੈਦਾ ਹੋ ਰਹੀਆਂ ਨੇ, ਉਹਨਾਂ ਕਾਰਖਾਨਿਆਂ ਦੇ ਵਿੱਚੋਂ ਜਦੋਂ ਅੱਜ ਇਲੈਕਸ਼ਨ ਆ ਰਹੇ ਨੇ, ਉਹਨਾਂ ਕਾਰਖਾਨਿਆਂ ਦੇ ਮਾਲਕਾਂ ਨੇ ਇਹਨਾਂ ਦੇ ਐਮਪੀਆਂ ਨੂੰ ਵੱਡੀ ਪੱਧਰ ਤੇ ਪੈਸਾ ਦਿੱਤਾ ਔਰ ਵੱਡੀ ਪੱਧਰ ਤੇ ਪੈਸਾ ਦੇ ਕੇ ਇੱਥੇ ਅਡਾਨੀ ਅੰਬਾਨੀ ਤੇ ਜਿਹੜੇ ਬਿਰਲਾ ਟਾਟਾ, ਜੇ ਗੱਲ ਕਰੀਏ ਬਿਰਲਾ ਟਾਟਾ ਕਾਂਗਰਸ ਪਾਰਟੀ ਨੂੰ ਚਲਾ ਰਿਹਾ, ਅਡਾਨੀ ਅੰਬਾਨੀ ਆ ਜਿਹੜੇ ਦੋ ਹੀ ਮੁੱਖ ਪਾਰਟੀਆਂ ਨੇਗੀਆਂ ਭਾਰਤੀ ਜਨਤਾ ਪਾਰਟੀ ਨੂੰ ਚਲਾ ਰਹੇ। ਸੋ ਜਦੋਂ ਅੱਜ ਇੱਥੇ ਸਾਡੇ ਇਲੈਕਸ਼ਨ ਹੋ ਰਹੇ ਨੇ ਤੇ ਉਹ ਲੋਕ ਵੱਡੀ ਪੱਧਰ ਤੇ ਜਿਹੜਾ ਫੰਡ ਦੇਣਗੇ ਤਾਂ ਫਿਰ ਉਹ ਨੀਤੀ ਹੈ ਜਿਹੜੀ ਉਹਨਾਂ ਦੇ ਹੱਕ ਦੇ ਵਿੱਚ ਜਾਣੀ ਹੈਗੀ, ਸਾਡੇ ਖਿਲਾਫ ਜਾਣੀ ਹੈ। ਇਸ ਕਰਕੇ ਅੱਜ ਖੇਤੀ ਹੈ ਜਿਹੜੇ ਘਾਟੇ ਦਾ ਸੌਦਾ ਬਣ ਕੇ ਰਹੀ।
ਪਰ ਜਿਹੜੀਆਂ ਸਰਕਾਰਾਂ ਨੇ ਉਹ ਤਾਂ ਕਹਿੰਦੇ ਦੇਖੋ ਕਿਸਾਨਾਂ ਨੂੰ ਜਿਹੜੇ ਸੰਦ ਦਿੰਦੇ ਆ ਉਹਨਾਂ ਤੇ ਸਬਸਿਡੀਆਂ ਦਿੰਦੇ ਆ, ਬਿਜਲੀ ਫ੍ਰੀ ਦੇ ਰਹੇ ਆ।
ਸੋ ਜਿਹੜੀ ਬਿਜਲੀ ਦੀ ਗੱਲ ਕਰ ਰਹੇ ਨੇ, ਜਿਹੜੇ ਸੰਦਾਂ ਦੀ ਗੱਲ ਕਰ ਰਹੇ ਨੇ ਕਿ ਇਹਨਾਂ ਨੇ ਜਿਹੜੀਆਂ ਫੈਕਟਰੀਆਂ ਜਿਹੜੀਆਂ ਸੰਦ ਬਣਾਉਂਦੀਆਂ, ਸੋ ਜਿਹੜੀ ਸਬਸਿਡੀ ਹੈ ਉਹਨਾਂ ਫੈਕਟਰੀਆਂ ਦੇ ਮਾਲਕਾਂ ਨੂੰ ਜਾਂਦੀਆਂ। ਜਿਹੜਾ ਸੰਦ ਲੱਖ ਰੁਪਏ ਦਾ ਬਣਨਾ ਜਾਂ ਲੱਖ ਰੁਪਏ ਦਾ ਆਉਣਾ ਤੇ ਉਹਦੀ ਸੰਦ ਦੀ ਕੀਮਤ ਹੈ ਜਿਹੜੀ ਪੌਣੇ ਦੋ ਲੱਖ ਰੁਪਇਆ ਧਰਿਆ ਜਾਂਦਾ ਤੇ ਕਿਸਾਨ ਨੂੰ ਜਿਹੜਾ ਸਬਸਿਡੀ ਵੀਹ ਹਜ਼ਾਰ ਆਉਣਾ, ਤੀਹ ਹਜ਼ਾਰ ਆਉਣਾ, ਉਹ ਪਹਿਲਾਂ ਹੀ ਉਹਦੇ ਉੱਤੇ ਧਰ ਕੇ ਹੋਰ ਵੱਧ ਜਿਹੜਾ ਮਤਲਬ ਦਸ ਵੀਹ ਹਜ਼ਾਰ ਰੁਪਇਆ ਉਹਦੇ ਕੋਲੋਂ ਵਸੂਲਿਆ ਜਾਂਦਾ। ਤੇ ਕਿਸਾਨ ਭੋਲਾ, ਉਹਨੂੰ ਪਤਾ ਨਹੀਂ ਵੀ ਮੈਨੂੰ ਸਰਕਾਰ ਨੇ ਸਬਸਿਡੀ ਦੇਤੀ ਤੇ ਮੈਂ ਸੰਦ ਲੈ ਲਾਂ। ਕਿਸਾਨ ਭੋਲਾ, ਉਹਨੂੰ ਪਤਾ ਨਹੀਂ। ਤੇ ਜਿਹੜਾ ਮੁਨਾਫਾ ਹੈ ਉਹ ਫੈਕਟਰੀ ਵਾਲਾ ਜਿਹੜਾ ਚਲਿਆ ਜਾਂਦਾ, ਉਹਦੇ ਹਿੱਸੇ ਵੰਡੇ ਜਾਂਦੇ ਨੇਗੇ, ਕਿਉਂਕਿ ਜਿਹੜਾ ਉਹ ਉੱਥੋਂ ਦੇ ਸੰਬੰਧਿਤ ਜਿਹੜਾ ਕੋਈ ਐਮਪੀ ਹੈ, ਚਾਹੇ ਐਮਐਲਏ ਹੈ, ਚਾਹੇ ਉਸ ਦਾ ਜਿਹੜਾ ਵੀ ਜ਼ਿੰਮੇਵਾਰ ਰਾਜਨੀਤਿਕ ਲੋਕ ਹੈਗਾ, ਉਹਦਾ ਹਿੱਸਾ ਕੀਤਾ ਹੁੰਦਾ ਹੈਗਾ। ਸੋ ਉਹਨਾਂ ਕੋਲੇ ਚੱਲਿਆ ਜਾਂਦਾ, ਸਾਡੇ ਤਾਂ ਖਾਲੀ ਦੀ ਖਾਲੀ ਜੇਬ ਰਹਿੰਦੀ ਹੈ।
ਪਰ ਜਿਹੜੀ ਕਾਂਗਰਸ ਨੇ ਹੁਣ ਆਪਣੇ ਚੋਣ ਮੈਨੀਫੈਸਟੋ ਵਿੱਚ ਇਹ ਵੀ ਕਿਹਾ ਵੀ ਜੇ ਸਾਡੀ ਸਰਕਾਰ ਹੈਗੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿਆਂਗੇ।
ਸੋ ਇਹ ਯਾਦ ਕਰਾਇਆ ਇਸ ਅੰਦੋਲਨ ਨੇ। ਅਸੀਂ ਤਾਂ ਕਹਿ ਰਹੇ ਹਾਂ ਕਿ ਸਾਡਾ ਅੰਦੋਲਨ ਪੀਸਫੁਲ ਅੱਗੇ ਵਧ ਰਿਹਾ ਹੈ, ਜਿੱਤ ਵੱਲ ਜਾ ਰਹੇ ਹਾਂ, ਕਿਉਂਕਿ ਜਿਹੜੀ ਕੁਰਸੀ ਤੇ ਸਾਡਾ ਕੋਈ ਮਤਲਬ ਨਹੀਂ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਮਤਲਬ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਉਹਨਾਂ ਦਾ ਕੋਈ ਸਹਿਯੋਗੀ ਹੋਰ ਹੈ, ਜਿਹੜੇ ਵੀ ਪ੍ਰਧਾਨ ਮੰਤਰੀ ਨੇ ਬੈਠਣਾ ਉਸ ਕੁਰਸੀ ਦੇ ਉੱਤੇ ਇਸ ਅੰਦੋਲਨ ਦੀ ਭੱਠੀ ਬਲ ਰਹੀ ਹੈ। ਉਹ ਸੇਕ ਆ ਰਿਹਾ ਹੈ, ਜਦੋਂ ਕੁਰਸੀ ਤੇ ਬੈਠਣਾ ਉਹ ਸੇਕ ਉਹਨਾਂ ਨੂੰ ਸਤਾਊਗਾ। ਇਸ ਕਰਕੇ ਉਹ ਆਪਣੇ ਮੈਨ ਚੋਣ ਮੈਨੀਫੈਸਟੋ ਦੇ ਵਿੱਚ ਲਿਆ ਰਹੇ ਨੇ। ਵਧੀਆ ਗੱਲ ਹੈ ਕਿ ਜੋ ਚੋਣ ਮੈਨੀਫੈਸਟੋ 'ਚ ਲੈ ਕੇ ਆਏ ਨਾ, ਤਾਂ ਉਹ ਸੌ ਵਾਰੀ ਸੋਚਣਗੇ ਕਿ ਜਿਹੜਾ ਪ੍ਰਧਾਨ ਮੰਤਰੀ ਬਣ ਗਿਆ ਤੇ ਆਹ ਜਿਹੜੀ ਲੋਕ ਬੈਠੇ ਨੇ ਸੜਕ ਦੇ ਉੱਤੇ, ਇਹਨਾਂ ਲੋਕਾਂ ਨੂੰ ਹੁਣ ਉਠਾਇਆ ਕਿਵੇਂ ਜਾਵੇ। ਜਾਂ ਤਾਂ ਉਹ ਮੰਗ ਲਾਗੂ ਕਰਨਗੇ ਤੇ ਨਹੀਂ ਇਹ ਅੰਦੋਲਨ ਚੱਲਦਾ ਰਹਿਣਾ।
ਰਵਨੀਤ ਬਿੱਟੂ ਹੈ ਜਿਹੜੇ ਕਦੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਹੁੰਦੇ, ਹੁਣ ਭਾਜਪਾ ਤੋਂ ਖੜੇ ਆ, ਉਹ ਕਹਿੰਦੇ ਸਾਡੀ ਸਰਕਾਰ ਦੁਬਾਰਾ ਬਣ ਰਹੀ ਹੈ, ਕਿਸਾਨਾਂ ਤੇ ਸਰਕਾਰ ਦੇ ਵਿੱਚ ਮੈਂ ਕੜੀ ਦਾ ਕੰਮ ਕਰੂੰਗਾ।
ਸੋ ਦੇਖੋ, ਉਹੇ ਜਿਹੇ ਲੋਕਾਂ ਦਾ ਕੀ ਨਾਂ ਲੈਣਾ ਹੈਗਾ ਜਿਹੜੇ ਲੋਕ ਪਹਿਲਾਂ ਤਾਂ ਉਹਨਾਂ ਦੇ ਮਤਲਬ ਜਾਣੀ ਜਿਹੜਾ ਦਾਦਾ ਜੀ ਹੈ, ਉਹਨਾਂ ਨੇ ਪਤਾ ਨਹੀਂ ਕਿੰਨੇ ਸਾਡੇ ਨੌਜਵਾਨ ਜਿਹੜੇ ਮਤਲਬ ਖਤਮ ਕੀਤੇ ਹੈ, ਜਿਹੜੀ ਨੌਜਵਾਨੀ ਖਤਮ ਕੀਤੀ ਹੈ। ਅੱਜ ਉਹ ਇਹ ਗੱਲਾਂ ਕਰਦਾ ਹੈਗਾ, ਸਾਨੂੰ ਤਾਂ ਉਹਦੀ ਤੁਕ ਹੀ ਨਹੀਂ ਲੱਗਦੀ ਕੋਈ। ਉਹ ਸਿਰਫ ਗਿਆ ਕਿ ਆਪਦੀਆਂ ਰੋਟੀਆਂ ਸੇਕਣ ਲਈ ਜਾਂ ਜਿਹੜਾ ਉਹਨੇ ਮਤਲਬ ਲੋਕਾਂ ਦਾ ਖੂਨ ਚੂਸ ਕੇ ਪੈਸਾ ਇਕੱਠਾ ਕੀਤਾ, ਉਸ ਪੈਸੇ ਨੂੰ ਸੁਰੱਖਿਅਤ ਰੱਖਣ ਵਾਸਤੇ ਉਸ ਪਾਸੇ ਗਿਆ। ਸਰਕਾਰ ਬਣੇ ਜਾਂ ਨਾ ਬਣੇ, ਸਰਕਾਰ ਦਾ ਕੋਈ ਮਤਲਬ ਨਹੀਂ, ਠੀਕ ਹੈ ਕਿ ਨਹੀਂ?
ਇਹ ਸਾਡੇ ਨਾਲ ਕਿਸਾਨ ਆਗੂ ਸੀ ਜਿਹੜੇ ਕਹਿੰਦੇ ਸਰਕਾਰ ਕਿਸੇ ਦੀ ਵੀ ਆ ਜਾਵੇ, ਪਰ ਸਾਨੂੰ ਸਾਡੀਆਂ ਮੰਗਾਂ ਤੱਕ, ਸਾਡੇ ਜਿਹੜੇ ਬਿੱਲ ਨੇ ਉਹ ਵਾਪਸ ਕਰਾਉਣ ਤੱਕ ਤੇ ਸਵਾਮੀਨਾਥਨ ਦੀ ਰਿਪੋਰਟ ਹੈ ਲਾਗੂ ਕਰਾਉਣ ਤੱਕ ਮਤਲਬ ਹੈ। ਕੈਮਰਾਮੈਨ ਅਮਰਿਤ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।